ਸਰ, ਮੇਰਾ ਨਾਮ ਹਰਪ੍ਰੀਤ ਹੈ ਤੇ ਮੈਂ ਐਗਰੀਕਲਚਰ ਸਬ ਇੰਸਪੈਕਟਰ ਦੇ ਤੌਰ ਤੇ ਅੱਜ ਜੁਆਇਨ ਕਰਨ ਜਾ ਰਿਹਾ ਜੀ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਂ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ। ਮੈਂ ਤੁਹਾਡਾ ਬਚਪਨ ਤੋਂ ਹੀ ਬਹੁਤ ਵੱਡਾ ਫੈਨ ਹੈਗਾ ਤੇ ਅੱਜ ਆਪ ਜੀ ਦੇ ਉਪਰਾਲੇ ਸਦਕਾ ਅਸੀਂ ਆਪਣੇ ਘਰਾਂ ਦੇ ਜਿਹੜੇ ਚੁੱਲ੍ਹਿਆਂ ਦੀ ਅੱਗ ਨੂੰ ਹੋਰ ਉੱਚਾ ਕਰਨ ਜਾ ਰਹੇ ਹਾਂ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹਾਂਗਾ ਕਿ ਮੈਂ ਆਇਲਸ ਵੀ ਕੀਤੀ ਹੋਈ ਸੀਗੀ। ਘਰ ਦੇ ਦੁਖੀ ਸੀ ਪਹਿਲਾਂ ਵਾਲੀਆਂ ਸਰਕਾਰਾਂ ਤੋਂ, ਬਈ ਜਦੋਂ ਰੁਜ਼ਗਾਰ ਕੱਢਦੇ ਸੀ ਤੀਜੇ ਚੌਥੇ ਸਾਲ ਨੌਕਰੀਆਂ ਕੱਢਤੀਆਂ, ਕੁਛ ਪੂਰੀਆਂ ਹੁੰਦੀਆਂ ਸੀ, ਕੁਛ ਨਹੀਂ ਵੀ ਪੂਰੀਆਂ ਹੁੰਦੀਆਂ ਸੀਗੀਆਂ। ਪਰ ਜਦੋਂ ਤੋਂ ਆਪ ਜੀ ਦੀ ਸਰਕਾਰ ਬਣੀ ਆ, ਨਿਰੰਤਰ ਇਹ ਵਾਲਾ ਜਿਹੜਾ ਸਿਲਸਿਲਾ ਜਾਰੀ ਹੈ ਜੀ। ਸਟਾਰਟਿੰਗ ਵਾਲੇ ਦਿਨ ਤੋਂ ਹੀ ਨੌਕਰੀਆਂ ਦਾ ਜਿਹੜਾ ਸਿਲਸਿਲਾ ਜਾਰੀ ਆ ਤੇ ਅੱਜ ਅਸੀਂ ਆਪਣੇ ਮੁਕਾਮ ਤੇ। ਆਇਲਸ ਕਲੀਅਰ ਹੋ ਗਈ ਸੀ, ਡੈਡੀ ਕਹਿੰਦੇ ਚੱਲ ਇੱਕ ਚਾਂਸ ਤੂੰ ਆਪ ਦੀ ਸਰਕਾਰ ਨੂੰ ਵੀ ਦੇ ਹੀ ਦੇ, ਤੇ ਅੱਜ ਮੈਂ ਫਾਈਨਲੀ ਘਰ ਦੇ ਕਹਿੰਦੇ ਚੱਲ ਹੁਣ ਇਹ ਆਪਾਂ ਉਮੀਦ ਰੱਖ ਸਕਦੇ ਹਾਂ ਕਿ ਹੁਣ ਆਪਾਂ ਨੂੰ ਵੀ ਇੱਕ ਰੁਜ਼ਗਾਰ ਦਾ ਮੌਕਾ ਮਿਲ ਸਕਦਾ। ਤੇ ਇਹ ਇੱਕ ਹੁੰਦਾ ਤਾਂ ਮਿਹਨਤ ਦਾ ਉਹੀ ਫਲ ਹੀ ਹੈ ਜੀ। ਅੱਜ ਮੈਂ ਘਰ ਬੈਠੇ ਕੈਂਡੀਡੇਟਸ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਬੱਚੇ ਅੱਜ ਟੀਵੀ ਤੇ ਵੀ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜਦੋਂ ਤੱਕ ਆਮ ਆਦਮੀ ਦੀ ਸਰਕਾਰ ਆ, ਤੁਸੀਂ ਆਪਣੀ ਮਿਹਨਤ ਦੀ ਜੰਗ ਜਾਰੀ ਰੱਖਿਓ, ਤੁਹਾਨੂੰ ਵੀ ਤੁਹਾਡੀ ਮਿਹਨਤ ਦਾ ਫਲ ਕਦੇ ਨਾ ਕਦੇ ਜ਼ਰੂਰ ਮਿਲੂਗਾ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ। ਮੁਕਤਸਰ ਏਰੀਆ। ਦੋ ਹਜ਼ਾਰ ਦਸ ਦੇ ਵਿੱਚ ਵੀ ਤੁਸੀਂ ਉੱਥੇ ਮੁਕਤਸਰ ਦੁਸ਼ਹਿਰੇ ਤੇ ਆਏ ਸੀ, ਉਦੋਂ ਵੀ ਮੇਰੀ ਬਹੁਤ ਮਤਲਬ ਕੋਸ਼ਿਸ਼ ਸੀਗੀ ਕਿ ਤੁਹਾਨੂੰ ਮਿਲਾਂ, ਪਰ ਉਦੋਂ ਮਿਲ ਨਹੀਂ ਪਾਇਆ ਜੀ।
ਹਾਂਜੀ,
ਮੈਂ ਛੋਟੇ ਹੁੰਦੇ ਤੇ ਤੁਹਾਨੂੰ ਬਹੁਤ ਮਤਲਬ ਮਿਸ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਅੱਜ ਵੀ ਮਿਲਾਂ ਤੁਹਾਨੂੰ ਜੀ।
ਚਲੋ ਅੱਜ ਹੋਰ ਪੂਰੀ ਹੋ ਗਈ,
ਹਾਂਜੀ ਹਾਂਜੀ, ਦੋ ਸੁਪਨੇ ਪੂਰੇ ਹੋਏ ਆ, ਪਹਿਲਾ ਤਾਂ ਨੌਕਰੀ ਦਾ ਜੀ, ਦੂਜਾ ਮਿਲਣ ਦਾ ਜੀ, ਤੇ ਅੱਜ ਆਪਾਂ ਰੂਬਰੂ ਗੱਲ ਵੀ ਕਰ ਲਈ ਜੀ।
ਦੂਜੇ ਮਿਲਣ ਦਾ। ਬਹੁਤ ਬਹੁਤ ਮਿਹਰਬਾਨੀ। ਆਪਾਂ ਸੁਪਨੇ ਹੀ ਸਾਕਾਰ ਕਰਨ ਆਏ ਹਾਂ ਤੇ ਹੋਰ ਕੀ ਕਰਨਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਮੁਬਾਰਕਾਂ, ਬਹੁਤ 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 ਵਧਾਈਆਂ, ਧੰਨਵਾਦ, ਧੰਨਵਾਦ।
ਹਾਂਜੀ, thank you sir, thank you.